ਅਮਰੀਕਨ ਨੇਵੀ ਦੇ ਸਾਬਕਾ ਸੀਲ ਕਮਾਂਡੋ ਵੱਲੋਂ ਲਾਦੇਨ ਨੂੰ ਮਾਰਨ ਲਈ ਚਲਾਏ ਗਏ ਆਪਰੇਸ਼ਨ ਤੇ ਕਿਤਾਬ ਲਿਖਣ ਦੇ ਬਦਲੇ 70 ਲੱਖ ਡਾਲਰ ਦਾ ਜੁਰਮਾਨਾ ਦੇਣਾ ਪਏਗਾ। ਇਸ ਵਿੱਚ ਕਿਤਾਬ ਦੀ ਵਿਕਰੀ ਤੋਂ ਮਿਲਣ ਵਾਲੀ ਸਾਰੀ ਰਕਮ ਸ਼ਾਮਿਲ ਹੈ। ਅਮਰੀਕੀ ਨੇਵੀ ਦੇ ਸਾਬਕਾ ਸੀਲ ਕਮਾਂਡੋ ਮੈਥਿਊ ਬਿਸੋਨੇਟ ਤੇ ਦੋਸ਼ ਹੈ ਕਿ ਉਸਨੇ ਅਮਰੀਕੀ ਨਿਆਂ ਵਿਭਾਗ ਤੋਂ ਬਿਨਾਂ ਆਗਿਆ ਦੇ ਕਿਤਾਬ ਛਾਪੀ ਹੈ। ਅਮਰੀਕੀ ਨੇਵੀ ਦੇ ਸਾਬਕਾ ਸੀਲ ਕਮਾਂਡੋ ਮੈਥਿਊ ਨੇ ਨਿਆਂ ਵਿਭਾਗ ਦੇ ਨਾਲ ਕਰਾਰ ਦੇ ਇੱਕ ਹਿੱਸੇ ਦੇ ਤੌਰ ਤੇ ਆਪਣੀ ਕਿਤਾਬ "No Easy Day: The First Hand of the Mission That Killed Osama Bin Laden" ਤੋਂ ਮਿਲਣ ਵਾਲੀ ਤਮਾਮ ਕਮਾਈ ਅਮਰੀਕੀ ਸਰਕਾਰ ਨੂੰ ਸੌਂਪਣ ਤੇ ਸਹਿਮਤੀ ਪ੍ਰਗਟਾਈ ਹੈ। ਅਮਰੀਕੀ ਨਿਆਂ ਵਿਭਾਗ ਦਾ ਇਲਜ਼ਾਮ ਹੈ ਕਿ ਮੈਥਿਊ ਨੇ ਕਿਤਾਬ ਨੂੰ ਛਾਪਣ ਤੋਂ ਪਹਿਲਾਂ ਇਸ ਦਾ ਖਰੜਾ ਵਿਭਾਗ ਕੋਲ ਜਮ੍ਹਾਂ ਨਹੀਂ ਕਰਵਾਇਆ। ਇਹ ਕਿਤਾਬ ਉਸਨੇ 2012 'ਚ ਲਿਖੀ ਸੀ, ਜਿਸ ਦੀ ਵਿਕਰੀ ਕਾਫੀ ਜ਼ਿਆਦਾ ਹੋਈ। ਇਸ ਤੋਂ ਮੈਥਿਊ ਨੂੰ 67 ਲੱਖ ਡਾਲਰ ਤੱਕ ਦੀ ਕਮਾਈ ਹੋਈ ਹੈ। ਅਮਰੀਕਾ ਦੇ ਸੈਨਿਕ ਨਿਯਮਾਂ ਮੁਤਾਬਕ ਕਿਸੇ ਵੀ ਸੈਨਿਕ ਮੁਹਿੰਮ ਦੀ ਜਾਣਕਾਰੀ ਜਨਤਕ ਕਰਨ ਤੋਂ ਪਹਿਲਾਂ ਇਸ ਦੀ ਆਗਿਆ ਵਿਭਾਗ ਤੋਂ ਲੈਣੀ ਜ਼ਰੂਰੀ ਹੈ। ਪਾਕਿਸਤਾਨ ਦੇ ਐਬਟਾਬਾਦ ਵਿੱਚ 2 ਮਈ 2011 ਨੂੰ ਨੇਵੀ ਸੀਲ ਨੇ ਸੈਨਿਕ ਕਾਰਵਾਈ ਕਰਦਿਆਂ ਹੋਇਆਂ ਓਸਾਮਾ ਬਿਨ ਲਾਦੇਨ ਨੂੰ ਇੱਕ ਸੀਕ੍ਰੇਟ ਆਪਰੇਸ਼ਨ ਤਹਿਤ ਮਾਰ ਸੁੱਟਿਆ ਸੀ।